ਅਮਰਜੀਤ ਜੀ, ਕਿੱਦਾਂ ਬਾਈ?
ਠੀਕ ਆ ਜੀ।
ਠੀਕ ਆ। ਲੋ ਭਾਈ, ਅੱਜ ਪੁੱਜੇ ਆਪਾਂ ਜਗਦੀਪ ਕੋਲ ਤੇ ਬੀਜ ਰਿਹਾ ਕਣਕ। ਇੱਥੇ ਸਿਆਣ ਦਾ John Deere ਭਾਈ, ਤਕੜਾ ਕੰਮ। ਬਾਕੀ ਇਹ ਭਾਈ ਹੋਰ ਰੋਟ ਨਾਲ ਬੀਜਦਾ, ਇਹ ਉਹਦੇ ਤੇ ਫਾਂਟਾ ਮੋੜੀ ਜਾਂਦਾ, ਬਾਅਦ ਚ ਇਹਨੇ ਇਕੱਠੀਆਂ ਫਾਂਟਾਂ ਮਾਰ ਦੇਣੀਆਂ ਸਿਰੇ ਤੱਕ। ਇਹ ਵੀ ਠੀਕ ਆ, ਉਹ ਦੂਆ ਵੀ ਠੀਕ ਆ, ਚੌਰਸ ਵਾਲਾ ਕੰਮ। ਮੁੱਦਾ ਤਾਂ ਕਣਕ ਬੀਜ ਦਿੰਦਾ, ਕਣਕ ਬੀਜ ਹੋਣੀ ਚਾਹੀਦੀ ਆ। ਬਾਕੀ ਆਪਣਾ ਤਰੀਕਾ ਸਭ ਦਾ। ਆ ਮੂਹਰੇ ਤੇ ਥੋੜਾ ਟਰੈਕਟਰ ਹਲਕਾ ਵਾ, ਉਹ ਵੇਟ ਨਾਲ ਸੈੱਟ ਹੋਇਆ ਵਾ, ਬਾਕੀ ਦਾ ਕਿੱਥੇ ਸਿਆਣਦਾ ਇਹ।
ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਡਾਕਰ ਜ਼ਮੀਨ ਹੈ ਵੀ ਥੋੜੀ ਮੰਡ ਨਾਲ ਦੀ ਉਹ।
ਪੈਦਲ ਤੁਰ ਕੇ ਦਿਖਾ।
ਮੈਂ ਉਹੀ ਕਹਿੰਦਾ ਮੰਡ ਵਾਲੀ ਨਾਲ ਦੀ ਉਹ ਤਾਂ।
ਮੈਂ ਤਾਂ ਆਪਣਾ ਹੋ ਚਲੇ ਗਿਆ, ਮੈਂ ਕਿਤੇ ਆਪਣੇ ਨਾਲ ਦੀ।
ਪਰ।
ਹਾਂ, ਮੈਂ ਕਿਤੇ ਆਪਣੇ ਨਾਲ ਦੀ, ਮੈਂ ਚੱਪਾ ਹੋ ਚਲੇ ਗਿਆ।
ਆ ਕਾਲੇ ਵਾਲਾ ਹੋਣਾ ਵੀਡ ਦੇ।
ਹਾਂ, ਮੈਂ ਬੱਸ ਕਰਤੀ ਮੇਰੇ ਤੇ।
ਇਹ ਸੁਹਾਗਾ ਨਹੀਂ ਤਾਂ ਮੰਨਣ ਵਾਲਾ।
ਸੁਹਾਗਿਆਂ ਨਾਲ ਫਿਰ ਰੋੜੇ ਜ਼ਿਆਦਾ ਨਿਕਲਦੇ।
ਹੈਂ? ਇਹਨਾਂ ਨੇ ਬਾਏ ਨੂੰ ਟਾਈਮ ਹੋ ਗਿਆ ਹੋਣਾ। ਨਹੀਂ, ਨਰਮ ਨਰਮ ਜਦੇ ਵਾਹ ਕੇ ਜਦੇ ਬੀਜੇ ਇਹਨੂੰ, ਫਿਰ ਭੁਰ ਜਾਂਦਾ ਜਦੇ।
ਵੀ ਛੇੜੇ ਨਾ ਆਏ ਪਹਿਲਾਂ।
ਹੈਂ?
ਛੇੜੇ ਨਾ ਪਹਿਲਾਂ।
2-3 ਦਿਨ ਪਹਿਲਾਂ, 3 ਦਿਨ ਪਹਿਲਾਂ ਛੇੜ ਦੋ।
ਨਾ, ਨਾ, ਮੌਕੇ ਦੀ ਮੌਕੇ, ਮੌਕੇ ਦੀ ਮੌਕੇ।
ਮੌਕੇ ਜਦੇ ਅੱਜ ਵਾਹਿਆ, ਸ਼ਾਮ ਨੂੰ ਸੂਰੇ ਬੀਜ ਦੇ।
ਅੱਛਾ।
ਹਾਂ। ਪ੍ਰਸ਼ਾਦਾ ਆ ਗਿਆ।
ਲੋ ਭਾਈ।
ਸਤਿ ਸ਼੍ਰੀ ਅਕਾਲ ਭਾਈ।
ਕਿਆ ਹਾਲ ਹੈ? ਚਾਹ ਹੈ?
ਚਾਹ ਵੀ, ਚਾਹ ਪੀ ਲੈ।
ਚਾਹ ਪੀ ਲੈਂਦੇ ਆ, ਚਾਹ ਕਿਹੜਾ ਜਵਾਬ ਦਿੱਤਾ ਬਈ?
ਪੀ ਲੈ ਚਾਹ ਤੇਰੀ।
ਅਸੀਂ ਕਿਹੜਾ ਜਵਾਬ ਦਿੱਤਾ ਚਾਹ ਨੂੰ ਯਾਰ?
ਅੱਜ ਤਾਂ ਸੇਵਾ ਹੀ ਕਰਨੀ, ਤੂੰ ਪੀ ਲਾ।
ਸਾਡੀ ਤਾਂ ਸੇਵਾ ਆਪਣੀ ਡਿਊਟੀ ਲੱਗੀ ਵੀ ਹੈ।
ਪਾਣੀ ਪੀ ਲਾ, ਚਾਹ ਪੀ ਲਾ, ਹੋਰ।
ਮਰਜ਼ੀ ਹੈ ਤੇਰੀ ਬਾਈ। ਹੈਂ?
ਹੋਰ ਜੇ ਭਾਈ ਸਮੋਸਾ ਖਾਣਾ ਤਾਂ।
ਨਾ, ਨਾ।
ਨਾ ਬਾਈ, ਅਸੀਂ ਪੂਰੀ ਛੋਲੇ ਖਾ ਜਾਂਦੇ ਹੁਣ।
ਕਿੱਥੇ?
ਅਸੀਂ ਕਿਨੇ, ਮੈਂ ਕਿਆ ਖਾਂਦੇ ਆ? ਅਸੀਂ ਦਾ ਮਤਲਬ ਕਿਆ ਹੁੰਦਾ? ਕਿੱਥੇ ਖਾ ਕੇ ਆਏ?
ਗੱਗਾ ਕਹਿੰਦਾ ਮੇਰਾ ਅੱਗੇ ਨਾ ਮਾਰ ਦੇਵੇ।
ਸੰਜੋਤ ਹੋਰਾਂ ਦੇ ਵੀ ਤਾਂ ਅੱਜ ਪ੍ਰੋਗਰਾਮ ਆ।
ਨਾ, ਕਿੱਥੇ ਖਾ ਕੇ ਆਏ?
ਸਕੂਲ 'ਚ।
ਉਹੀ ਸਕੂਲ 'ਚ ਦਾ ਪ੍ਰੋਗਰਾਮ।
ਸਕੂਲ 'ਚ ਚੱਲਦੇ ਆ ਪੂਰੀ ਛੋਲੇ।
ਆਹੋ।
ਖੀਰ।
ਅਸੀਂ ਅੱਜ ਪਕੌੜੇ ਖਾ ਲਏ ਭਾਈ ਫਿਰ।
ਹੈਂ?
ਅਸੀਂ ਪਕੌੜੇ ਖਾ ਲਏ।
ਪਕੌੜੇ ਵੀ ਨਾਲੇ ਸਵੇਰ ਦੇ ਅੜੇ ਪਏ ਆ।
ਉਹੀ ਨਹੀਂ ਤਾਂ ਪਾਏ, ਕੌਲੀ ਇੱਕ ਖਾਧੀ ਆ। ਹੁਣ ਤੱਕ ਨਹੀਂ ਲੋਟ ਆਏ ਹੈਗੇ।
ਉੱਤੇ ਖਾ ਜ਼ਿਆਦਾ।
ਮੁੜ ਕੇ ਨਾ ਪਾਣੀ ਪੀਣ ਜੋਗੇ, ਚਾਹ ਹੀ ਚੱਲਦੀ ਆ।
ਚਾਹ ਹਜਮ ਕਰਦੀ ਆ ਨਾ।
ਹਾਂ, ਪਾਣੀ ਪਰ ਤਾਂ ਹੋਰ ਪੈ ਲੱਗੀ ਜਾਂਦੀ ਆ।
ਹੋਰ ਪਿਆਸ ਲੱਗਣੀ ਤੈਨੂੰ।
ਹਾਂ ਬਾਈ, ਅੜੀ ਆ।
ਪਾਣੀ।
ਪਾਣੀ ਪਿਲਾ ਦੇ ਅੱਜ ਮੈਨੂੰ। ਹਾਂ ਬਾਈ, ਦੱਸ ਕਿਆ ਹਾਲ ਚਾਲ ਤੇਰਾ?
ਵਧੀਆ। ਸਾਈਡ ਬੰਦ ਹੋ ਗਿਆ, ਦੇਖ ਲਈ ਫਿਰ ਕਹਿ। ਓਏ, ਬੰਦ ਨਹੀਂ ਹੋਣਾ ਚਾਹੀਦਾ ਸਾਈਡ ਕੋਈ।
ਨਾ, ਨਾ, ਫੇਰ ਨਹੀਂ ਬੰਦ ਹੁੰਦਾ।
ਚਾਹ ਨਹੀਂ ਬੰਦ ਹੁੰਦਾ।
ਨੇ ਬੀਜ ਮੁਕਾਤਾ ਤਾਂ ਅਮਰਜੀਤ ਨੇ ਤਾਂ।
ਹਾਂ?
ਬੀਜ ਟਰਾਲੀ 'ਤੇ ਬੈਠਾ ਬੈਠਾ ਆਲੇ ਦੁਆਲੇ ਨੂੰ ਝਾਕੀ ਗਿਆ।
ਹਾਂ।
ਜਦ ਦੇਖਿਆ ਬੀਜ ਇੱਕ ਗੇੜੇ ਦੇ ਵਿੱਚ ਬੀਜ ਨਾ।
ਉਹ ਮੈਨੂੰ ਪਤਾ ਤਾਂ।
ਕੁਛ ਨਹੀਂ, ਐਡਾ ਕਾਰੀਗਰ ਬੰਦਾ ਇਹ। ਨਹੀਂ ਸਾਲਾ ਟਰੈਕਟਰ ਖੜ ਕੇ ਕਿੱਦਾਂ ਜਾਵੇ।
ਅਮਰਜੀਤ।
ਹਾਂ।
ਆ ਚੱਕ ਪਾਣੀ।
ਗੱਲ ਦੀ ਗੱਲ ਪੂਰਾ ਕਰਨਾ ਚਾਹੀਦਾ ਇਹਨੂੰ, ਲਾ ਜਾ ਕੇ ਖੇਤਾਂ 'ਚ।
ਪੀ ਲੈ ਜੀ, ਪੀ ਲੈ।
ਅੱਛਾ।
ਇਹ ਹੈ।
ਇਹ ਕਿਆ, ਮੈਂ ਕਿਹਾ ਬਾਈ ਆ ਚੱਕਰ ਲੱਗਣਾ ਬਸ।
ਟਰਾਲੀ ਅੱਜ ਬੀਜ ਕੇ ਤਾਂ ਨਿਕਲਣਾ ਕਰਨ।
ਹਾਂ, ਦੇਖਦਾ ਨਹੀਂ ਰਹੂਗਾ। ਇਹ ਕਿਹੜੇ ਆਏ ਆ ਵੀ ਫਟਾਫਟ ਰੇਲ ਦਾ ਵੀ ਸਾਲੀ ਬੀਜ ਕੇ ਜਾਣਾ ਹੈ।
ਨਾ ਨਾ।
ਇਹਦਾ ਬਹੁਤ ਟਾਈਮ ਲੱਗਦਾ,
ਤਸੱਲੀ ਬਖਸ਼ ਕੰਮ ਆ, ਫਿਰ ਵੀ ਬਹੁਤ ਤੇਜ਼ ਆ।
ਹੈ। ਠੀਕ ਆ।
ਟਾਈਮ ਵੀ ਲੱਗਦਾ ਬਾਈ।
ਟਾਈਮ ਲੱਗਦਾ।
ਹੋਰ ਹਲੇ ਦੱਖਣ ਚੱਲ ਪਿਆ ਅੱਜ।
ਡੱਕਾ ਮੀਂਹ ਦੱਸਿਆ ਕਹਿੰਦੇ।
ਮੀਂਹ ਦੱਸਿਆ ਨੈਟ ਪਹਿਲਾਂ ਕੱਲ ਪਰਸੋਂ ਹੀ ਦੱਸ ਦਿੱਤਾ ਅੱਜ।
ਹੁਣ ਤਾਂ ਅੱਜ ਤਾਂ 50 ਦੱਸਦਾ ਕਹਿੰਦੇ।
ਕਹਿੰਦੇ ਮੀਂਹ ਪੈਣਾ
ਨਹੀਂ, ਸ਼ੋਅ ਤਾਂ ਕਰਦਾ ਨਹੀਂ।
ਯਾਰ ਉਸ ਤੋਂ ਮੈਨੂੰ ਪਤਾ ਨਹੀਂ ਕੌਣ ਕਹਿੰਦਾ, ਕਹਿੰਦਾ 50 ਦੱਸਦਾ ਅੱਜ।
ਸ਼ਾਮ ਤਾਈਂ।
ਨਹੀਂ, ਕੱਲ ਹੈਗਾ ਤਾਂ ਜ਼ਰੂਰ।
ਹਾਂ
ਅੱਜ ਵੀ ਕਹਿੰਦੇ ਸਕੂਲ ਵਿੱਚ ਗੱਲਾਂ ਕਰਦਾ ਤਾ ਬੰਦਾ, ਕਹਿੰਦਾ ਰਾਤ ਨੂੰ ਕਹਿੰਦਾ ਮੀਂਹ ਪੈਣਾ।
ਹਾਂ ਹਾਂ, ਅੱਜ ਫੇਰ
30%।
ਕੱਲ ਨੂੰ ਨਹੀਂ ਭੈਣ।
ਉਹ ਇਹਨੂੰ ਖੋਲ ਯਾਰ, ਮੇਰਾ ਟੇਢਾ ਹੀ ਲਾਤਾ ਢੱਕਣ। ਜਦੀ ਮੈਨੂੰ ਖੋਲ ਤੇ ਧੱਕਾ ਲਾ ਕੇ ਮੈਂ ਟੇਢਾ ਵਾਲਾ ਖੋਲਦੀ
ਟੇਢਾ ਹੀ ਲਾ ਟੱਕਰ ਦੇ।
ਹੈ।
ਕਿਆ ਟੱਕਰ ਟੇਢੀ ਲਾਤਾ।
ਹਾਂ, ਗੈਸ ਭਰੀ ਹੋਣੀ।
ਐਡਾ ਕੰਮ ਨਹੀਂ।
ਉਹ ਆ।
ਇਹਨੂੰ ਪਾ ਦੇ ਗੈਸ ਪਲਾਟ।
ਉਹ ਬਣ ਗਿਆ ਹੋਣਾ ਵੈਕਿਊਮ ਜਿਹਾ, ਪ੍ਰੈਸ਼ਰ ਬਣ ਜਾਂਦਾ।
ਪ੍ਰੈਸ਼ਰ ਬਣ ਜਾਂਦਾ ਇਹਦਾ, ਮੂੰਹ ਫੂਕ ਦੇਣਾ ਸਾਲਾ ਢੱਕਣ ਆਏ ਪਤਾ ਖੜਕ ਲੱਗੇ ਦਾ।
ਹਾਂ, ਐਨ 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 ਘੁੱਟ ਦਿੰਦਾ ਇਹ ਆਹ ਲੈ।
ਹੂੰ।
ਚਾਹ ਨੂੰ ਲਿਆਉਣ ਚਲੇ ਗਿਆ, ਫਿਰ ਮੈਂ ਸਾਨੂੰ ਪਾਣੀ ਪਿਲਾਉਣ ਲੱਗ
ਮੈਂ ਤਾਂ ਇਹਨੂੰ ਕਹਿੰਦਾ ਗੱਗੇ ਨੂੰ, ਮੈਂ ਸਾਡੀ ਮੰਡਲ ਜ਼ਮੀਨ ਵਰਗੀ ਜ਼ਮੀਨ ਹੈ ਤਾਂ।
ਖਿੱਚ ਦੇ, ਖਿੱਚ ਦੇ।
ਹੋਰ ਬਹੁਤ
ਦੇਖ ਤਾਂ ਸਹੀ ਤੂੰ ਆਹ।
ਤੁਸੀਂ ਵੀ 2-3 ਦਿਨ ਹੋ ਗਏ ਹੁਣ ਬਾਹਰ ਨੂੰ।
ਪਰਸੋਂ ਬਾਈ ਕੱਲ ਮੈਂ ਗੰਨਾ ਬੀਜਣ ਲੱਗ ਗਿਆ।
ਬਸ ਫਿਰ ਫੇਰ
ਬਸ ਤਾਂ ਹੀ ਫਿਰ ਸਲਾਹ ਇੱਧਰ ਦੇ ਕਰੋ ਨਾ, ਇੱਧਰ ਸਲਾਹ ਦੇ ਕਰੋ ਮੈਂ ਕਿਹਾ।
ਹੈ। ਇਹ ਤੁਸੀਂ ਗੈਸ ਸ਼ਾਮ ਨੂੰ ਪਾਉਣਾ ਤਾਂ ਸਵੇਰੇ ਬੀਜਣੀ ਸੀ। ਮੈਂ ਤਾਂ ਪੀ ਕੇ ਆਇਆ ਜਾ।
ਪੀਲਾ ਹੋਰ
ਇਹਦਾ ਪੱਕਾ
ਨਾ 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 ਨਾ, ਪੀ ਕੇ ਆਇਆ।
ਕਾਲੇ ਗਾਣੇ ਕਾ ਕਹਿੰਦਾ ਮੈਂ ਸਲਾਹ ਲੱਤੀ ਆ।
ਅੱਛਾ, ਗਲਾਸ ਰੱਖ ਕੇ ਆਇਆ।
ਅਸੀਂ ਕਿਹੜੇ ਪਿਆਲੀ ਕਹਿੰਦੇ ਗਲਾਸ ਨੇ।
ਕਹਿੰਦਾ ਮੈਂ ਸਲਾਹ ਲੱਤੀ, ਕਹਿੰਦਾ ਮੇਰਾ ਕਹਿੰਦਾ ਜਵੀ ਨਾ ਬੀਜੀ।
ਮੈਂ ਤਾਂ ਮਿੱਟੀ ਰਾਸਤੇ ਵਿੱਚ ਮਿੱਟੀ ਸਿੱਟੀ ਜੋ ਪੱਧਰੀ
ਕਹਿੰਦਾ ਹੁਣ ਤੱਕ ਗੰਨਾ ਨਹੀਂ ਬੀਜ ਹੋਇਆ।
ਅੱਜ ਪੁੱਛਦਾ ਆ ਉਹਦਾ ਹੀ ਹੁਣ ਫੋਨ ਤਾਂ
ਕਰਨੀ ਸੀ।
ਹੂੰ
ਕਿਹਦੇ ਵਾਲੇ ਹਲ ਪਾਵਾਂ ਕਿੱਕਣਾ, ਫਿਰ ਬਾਅਦ ਚ ਗੁੱਡ ਗਡਈਆ ਸੀੜਨਾ ਵੀ ਆ ਹਲ।
ਕੌਣ ਫੇਰ ਕੀ ਕਰਨਾ ਹੈ?
ਕਾਲੇ ਦਾ ਫੋਨ ਤਾਂ। ਮੈਂ ਤੂੰ 28 ਕੁ ਇੰਚ, ਮੈਂ ਜੈਲੇ ਵਾਲੇ ਨਾਲ ਪਾ ਪਾ ਕੇ ਬੀਜ ਲਾ, 28 ਕੁ ਇੰਚ ਪਰਾਂ ਉਹ।
ਤੂੰ ਇਹ ਲਾ ਦੇਗਾ।
ਕਹਿੰਦਾ ਉਹ ਫਿਰ ਦੂਆ ਬਾਅਦ ਚ ਜਿਹੜਾ ਸਿੰਮੇ ਕੋਲ ਆ ਸੀੜਨੇ ਵਾਲਾ, ਗੁੱਡਣੇ ਵਾਲਾ ਨੀ ਰੂਟਾਵੇਟਰ ਜਿਹਾ, ਕਹਿੰਦਾ ਉਹ 30 ਇੰਚ ਪਰ ਚੱਲਦਾ।
ਹੂੰ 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 ਹੂੰ।
ਮੈਂ ਫਿਰ 30 ਪਰ ਬੀਜ ਲਾ ਭਾਈ, ਸਿੰਮੇ ਵਾਲੇ ਹਲ 30 ਪਰ ਹੋਣੇ ਆ।
ਤੇ ਸਿੰਮੇ ਵਾਲੇ ਬੀਜ ਲਿਆ, ਉਹਨਾਂ ਨੇ ਕੱਢ ਲਿਆ ਆਪਣਾ ਫਿਰ।
ਹਾਂ, ਮੈਂ ਉਹਦੇ ਨਾਲ ਯਾਰ ਉਹ ਤਾਂ ਗੁੱਡ ਤਾਂ ਹੋਣਾ ਹੀ ਨਹੀਂ, ਆਹ ਵਾਲਾ ਕਿੱਥੇ ਗੁੱਡ ਹੋਣਾ।
ਕਾਲੇ ਦੇ ਗੱਲਾਂ ਸੁਣੇ, ਸਪਰੇਅ ਕਰੋ, ਗੜਾਈ ਦੀ ਲੋੜ ਹੀ ਨਹੀਂ।
ਮਾਰਚ ਅਪ੍ਰੈਲ ਚ ਜਾ ਕੇ ਤਾਂ ਇਹਨੂੰ ਕਿਤੇ
ਓ ਗੜਾਈ
ਹੂੰ।
ਕਿਤੇ ਜਾਣਾ ਗੰਨੇ ਨੂੰ।
ਦੀ ਲੋੜ ਹੀ ਨਹੀਂ ਬਾਈ, ਸਪਰੇਅ ਕਰੋ। ਆਲੇ ਵਾਲੇ ਸਿਆੜ ਦੀ ਦਵਾਉਣਾ ਕਟਾਈ ਦਾ ਦਵਾ ਦਿਓ ਡੋਲ ਦੇ ਨਾਲ ਨਾਲ ਇੱਕ ਗਿਰਾ ਤਾਂ ਡੌਲ ਹੋ ਜਾਂਦੀ ਹੈ, ਠੀਕ ਨਹੀਂ?
ਹਾਂ,
ਜਿਹੜਾ ਵਿੱਚ ਕੱਖ ਪੜਿਆ ਵਾ।
ਔਰ ਛੋਟਾ ਟਰੈਕਟਰ ਲਿਆ ਮੈਂ ਲਿਆਉਣ ਚੱਲਿਆ
ਹਾਂ, ਨਹੀਂ ਫਿਰ
ਮੈਂ ਤਾਂ ਅੱਜ ਉਹ ਦੂਈ ਉਹ ਕਰਾਤੀ, ਅਵਕੀਰਾ ਕਰਾਤੀ, ਗੰਨਾ ਬੀਜਿਆ ਵਾ।
ਟਰੈਕਟਰ। ਮੈਂ ਗੁੜ ਦਾ ਕਰੂੰਗਾ ਗੰਨਾ।
ਮੈਂ ਠੀਕ ਆ ਵੀ।
ਇੱਧਰ ਸੁਣ ਲਾ, ਕਹਿੰਦਾ ਮੈਂ ਛੋਟਾ ਟਰੈਕਟਰ, ਮੈਂ ਰੂਟਾਵੇਟਰ ਫੇਰੀ ਜਾਣਾ ਗੰਨੇ ਮਾ।
ਹਾਂ,
ਬਣਾ ਲਾ।
ਸਾਡੀ ਸਾਹ ਤਾਂ ਨਿਕਲੂ, ਹੁਣ ਟੁੱਟ ਨਿਕਲੇ ਹੋਣਗੇ।
ਉਹ ਕਰਤਾ, ਉਹ ਤੇ ਕਰਾਤੀ ਮਿੱਠੂ ਤੇ।
ਹਾਂ,
3 ਫੁੱਟ ਕਾ।
ਵਧੀਆ ਮਿੱਠੂ ਸਪਰੇਅ ਵਧੀਆ ਕਰਦਾ। ਮੈਂ ਵੀ ਉੱਥੇ ਹੀ ਕਰਾਈ ਤੀ, ਗੱਗੇ ਨੇ ਵੀ ਕਰਾਈ। ਮੈਂ ਕਹਿੰਦਾ ਅੱਜ ਗੰਨੇ ਵੀ ਨਹੀਂ ਕਰਾਈ ਮੈਂ ਤਿਆਰ ਮਾਂ।
ਗੰਨੇ ਪਰ ਤਾਂ ਨਹੀਂ ਕਰਾਈ ਤੁਸੀਂ? ਗੰਨੇ 3 ਦਿਨ ਤੇ ਪਹਿਲਾਂ ਪਹਿਲਾਂ ਹੋਣੀ।
ਮੈਂ ਮਸ਼ੀਨ ਤੇ, ਮਸ਼ੀਨ ਆ ਗਈ ਤੀ।
ਉਹਦਾ ਕੋਈ ਚੱਕਰ ਨਹੀਂ ਹੈਗਾ।
ਉਹ ਮਸ਼ੀਨ ਆ ਗਈ ਅੱਜ, ਗਿਣ ਕੇ 4 ਮਿੰਟ ਲਾਉਂਦੀ ਕਿੱਲੇ ਨੂੰ।
ਹਾਂ,
ਉਹ ਦੂਆ
ਆਹੋ,
12 ਮਿੰਟ ਚ ਵਿਹਲਾ।
ਉਹ ਤਾਂ ਸਾਲਾ
ਮੇਰੇ 15 ਮਿੰਟ ਭਰਨੇ ਨੂੰ ਲੱਗੇ ਆ, 20 ਕੁ ਮਿੰਟ, 15 ਮਿੰਟੇ ਕਰਨੇ ਨੂੰ ਲਾਏ ਉਹਨੇ 6
ਜਹਾਜ਼ ਆ। ਹੂੰ ਹੂੰ
ਭਾਵੇਂ ਇੰਨਾ ਭਰਨੇ ਨੂੰ ਟਾਈਮ ਲੱਗਦਾ।
6 ਕਿੱਲਿਆਂ ਨੂੰ ਬਸ।
ਤੈ ਕਰਾਤੀ ਵਧੀਆ ਫਿਰ।
ਮੈਂ ਕਰਾਤੀ ਦੁਪਹਿਰ ਨੂੰ।
ਉਸ ਵੀ ਉਹਦੇ ਦੇ ਨਾਲੇ ਬਾਈ ਰਿਜ਼ਲਟ ਬਹੁਤ ਆ ਚੀਜ਼ ਦਾ ਅੱਗੇ ਉਹਦੇ ਨਾਲ।
ਇੱਕ ਬਰਾਬਰ ਗਿਰਦੀ, ਬਹੁਤ ਫਰਕ ਹੈ।
ਸਪਰੇਅ ਦਾ ਨਾ। ਹਾਂ, ਬਰਾਬਰ ਪਾਣੀ ਆ ਸਾਰਾ, ਕੋਈ ਫਾਂਟ
ਉਹ ਤਾਂ ਕਹਿਣੇ ਤੇ ਗੱਲਾਂ ਵੀ 4-5 ਦਿਨ, 2 ਦਿਨ ਕਰਾ ਦੇ, ਕੋਈ ਫਰਕ ਨਹੀਂ ਹੈਗਾ।
ਨਹੀਂ। 3 ਦਿਨ ਦਾ ਹੈਗਾ ਯਾਰ।
ਨਹੀਂ ਯਾਰ, ਚੱਕਰ ਹੀ ਨਹੀਂ ਕੋਈ।
ਹਾਂ
ਮੈਂ ਹੁਣ ਕਰਵਾ ਦਿੰਦਾ ਲਿਆ ਨੂੰ ਜੇ ਕੱਖ ਜੰਮਾਇਆ ਹੋਇਆ।
ਨਹੀਂ ਯਾਰ, 3-4 ਦਿਨ ਤਾਂ ਹੈਗਾ, ਉਹਦੇ ਵਿੱਚ 10 ਦਿਨ ਬਾਅਦ ਕਰਾਈ ਦਾ ਫਾਇਦਾ ਕਿਆ?
ਯਾਰ, ਤੁਰੇ ਪਿਆ ਯਾਰ 3 ਦਿਨ ਬਾਅਦ। ਹੁਣ
ਉਹ ਕਿੱਥੇ ਤੁਰ ਪਊਗਾ ਹਲੇ? ਇੰਨੀ ਛੇਤੀ ਕੱਖ ਥੋੜਾ ਤੁਰ ਪਊਗਾ।
10 ਦਿਨ ਬਾਅਦ ਥੋੜੀ ਹੋਊਗਾ ਤੂੰ।
ਕਿੰਨੇ ਦਿਨ ਹੋ ਗਏ ਗੰਨਾ ਬੀਜੇ ਨੂੰ, ਐ ਵੀ ਪੁੱਛ ਲਾ।
ਚੌਥੇ ਵੀ ਜਿਆ, ਪਰਸੋਂ ਨਹੀਂ, ਪਰਸੋਂ ਸੁਹਾਗਾ ਮਾਰਿਆ ਮੈਂ।
ਠੀਕ ਹੈ ਫਿਰ ਯਾਰ, 3-4 ਦਿਨ ਦਾ ਕੁਝ ਨਹੀਂ ਕਹਿੰਦੇ।
ਹਾਂ, ਪਰਸੋਂ ਮੇਰੇ ਵੱਢਣ ਲੱਗੇ ਆ, ਇਹਦੇ ਸੁਹਾਗਾ ਮਾਰ। ਠੀਕ, ਅੱਜ ਹੋ ਸਕਦੀ ਆ ਜੇ ਹੋ ਗਈ, ਸਵੇਰੇ ਕਰਾ ਦੇ।
ਬਸ ਫਿਰ ਹਾਂ, ਹੁਣ ਤਾਂ ਸਵੇਰ ਨੂੰ ਹੋਊ। ਅੱਜ ਤਾਂ ਗਿਆ, ਅੱਜ ਤਾਂ ਗਿਆ ਕੰਮ।
10 ਦਿਨ ਥੋੜੀ ਹੈ, 10 ਦਿਨ ਹੋ ਗਿਆ, ਇੰਨਾ ਗਿਆ ਨਹੀਂ ਪੈਂਦਾ ਹੈਗਾ।
ਆਪੇ ਕਰ ਦੇਣੀ ਮੈਂ ਵਾਲੇ ਪੰਪ ਵਾਲੇ, ਇੰਜਣ ਵਾਲਾ ਆਪੇ ਕਰ ਦਿੰਦਾ।
3-4 ਦਿਨ ਦਾ ਗੈਪ ਕੋਈ ਬੜਾ ਗੈਪ ਨਹੀਂ, ਨਾਰਮਲ ਹੈ।
ਠੀਕ ਨਹੀਂ ਗੱਲ?
ਆਹੋ।
ਹੋਰ ਕਿਆ।
ਪੈਟਰੋਲ ਵਾਲਾ ਕੱਲ
8 ਕੁ ਪੰਪ ਲੱਗਦੇ ਬਥੇਰੇ ਆ,
ਸੂਰ ਬਹੁਤ ਹੋ ਗਿਆ ਯਾਰ ਗੰਨਿਆਂ 'ਚ।
ਸੂਰਾਂ ਦਾ ਤਾਂ ਅੰਤ ਹੀ ਨਹੀਂ ਹੈਗਾ ਹੁਣ।
ਲੈ ਕੱਲ ਬੈਣ ਲੱਗੀ ਵੀ ਤੇ ਖੇਤਾਂ ਚ ਨੂੰ
ਆ ਇੱਥੇ ਉਹਦੇ ਬਾਬੇ ਦੇ ਮੌਜਰੀ ਪਰ,
ਹਾਂ, ਉਹ ਬੈਣਾ ਤਾਂ ਚੱਲ ਹੈਗਾ, ਸੂਰ ਬਹੁਤ ਹੋ ਗਿਆ।
ਬੈਣਾ ਬਹੁਤ ਬੈਣ ਲੱਗੀ ਉਹ ਨਦੀ ਉਧਰ ਉੱਥੇ ਗੰਨਾ, ਇੱਧਰ ਗੰਨਾ,
ਆ ਮੌਜਰੀ ਪਰ ਬਾਬੇ ਦੇ ਅਸੀਂ ਮੱਕੀ ਬੀਜੀ ਆ।
ਆਹੋ, ਲਖਿਆ ਵੀ ਆ, ਲੱਖ ਦੀਆਂ।
ਉਹ ਵਾਲੇ ਖੇਤਾਂ ਮਨ ਮੇਰੇ ਨੂੰ ਵੀ। ਹਾਂ, ਮੈਂ ਸਵੇਰੇ ਦੇਖੀਆਂ ਬਹੁਤ ਬੈਣਾਂ ਦੀਆਂ।
ਹੈਗੀਆਂ ਬਹਿਣਾ ਯਾਰ, ਸਾਡਾ ਉੱਥੇ ਕਿਆਰਾ ਜਵੀ ਦਾ,
ਸੂਰ ਵੀ ਉੱਥੇ ਹੀ ਹੈ, ਉਹੀ ਏਰੀਆ ਗੜ ਜੰਗਲ ਆ, ਉੱਥੇ ਸੂਰ ਵੀ ਬਹੁਤ ਹੈ। ਮੈਂ ਤਾਂ ਅੱਜ ਗੰਨੇ 'ਚ ਵੜਿਆ ਦੇਖਿਆ, ਮੈਂ ਸਾਲੇ ਨੇ ਮੂੰਹ ਪਾ ਲਿਆ ਕੋਈ।
ਪੂਰਾ ਐਨ ਜਿੱਦਾਂ ਹੁੰਦਾ ਨਹੀਂ ਵੀ ਘੱਟੋ ਘੱਟ 8-9 ਬੈਣਾਂ ਹੋਣੀਆਂ।
ਨਦੀ ਤੇ ਲੈ ਕੇ ਸਾਡੇ ਕੱਖ ਆਉਨੇ ਆ।
ਹੂੰ ਹੂੰ
ਜਵੀ ਬੀਜੀ ਹੋਈ ਆ, ਕਨਾਲ ਦੋ ਕਨਾਲਾਂ ਹੀ। ਇਹਦੇ ਵਾਲੀ ਜਵੀ ਪਹੀ ਤੇ ਦੂਏ ਪਾਸੇ ਆ, ਇਹਦੇ ਵਾਲੀ ਚ ਇੱਕ ਡੱਕਾ ਨਹੀਂ ਖਾਦਾ ਵਾ।
ਹੂੰ
ਸਾਡੇ ਵਾਲੀ ਸਾਰੀ ਉਹ ਡੁੰਡ ਕਰਤੀ ਉਹਨੇ।
ਅੱਛਾ ਜੀ,
ਹਾਂ,
ਉੱਥੀ ਦਿਖਾ ਕੇ ਉੱਥੀ ਮੁੜ ਜਾਂਦੀ, ਉੱਥੀ ਦਿਖਾ ਕੇ ਉੱਥੀ ਮੁੜ ਜਾਂਦੀ ਯਾਰ, ਡੇਲੀ ਦੀਆਂ ਪੈੜਾਂ
ਕਿੱਡੀ ਕਿੱਡੀ ਹੋ ਗਈ?
ਮੇਰਾ ਫੁੱਲ ਵਿੱਚ ਆ,
ਇੰਨੀ ਇੰਨੀ ਕਾ ਯਾਰ, ਗਿੱਠ ਗਿੱਠ ਤੇ ਉੱਪਰ ਆ।
ਅੱਛਾ, ਫੇਰ
ਹਾਂ, ਛੱਡੀ ਉਹਨੇ
ਮੇਰੇ ਬੂਟੇ ਚ ਆ
ਕਹਿੰਦਾ ਬਾਉਣੀ ਆ ਮਾਂ, ਕਹਿੰਦਾ ਬਾਉਣੀ ਆ ਮਾਂ, ਨਹੀਂ ਬਾਉਣੀ ਨਹੀਂ, ਦਾਨ ਵਿੱਚੇ ਜਾਣਦੇ, ਖਾ ਲੈਂਦੇ, ਕਿੰਨੀ ਖਾ ਲੂੰਗੇ।
ਇਹਦੇ ਬੂਟਿਆਂ ਚ ਤੀ ਦੇਖ ਲੈ
ਆਹੋ ਠੀਕ ਆ।
ਠੀਕ ਹੈ ਨਾ, ਠੀਕ ਹੈ। ਉਹਨੂੰ ਖਾਣੀ ਉਹਨਾਂ ਦਾ ਜਿਹੜਾ ਜਿਹੜਾ ਨੁਕਸਾਨ ਜ਼ਿਆਦਾ ਕਰਦੇ, ਹੋਰ ਕੁਝ ਨਹੀਂ ਹੈਗਾ।
ਯਾਰ। ਸੜਕ ਦਾ ਹੀ ਇੰਨਾ ਫਰਕ ਆ, ਦੇਖ ਲੈ ਪਹੀ ਦਾ ਹੀ
ਨਾ। ਮੇਰੇ ਵਿੱਚ ਵੀ ਖੇਤਾਂ ਚ ਲੈਟਰਿੰਗ ਕਰਦਾ, ਮੈਨੂੰ ਖਾਂਦਾ ਨਹੀਂ।
ਇੱਧਰ ਬੜਾ ਇਕੱਠ ਕਰਿਆ ਵਾ, ਕੌਣ ਬੀਜ ਰਿਹਾ ਹੈ?
ਹੈ। ਇਹ ਉਹਦੇ ਆ
ਲੈਟਰਿੰਗ ਕਰਦਾ ਸਾਲਾ
ਉਹ ਤਾਂ ਰੇਹ ਪਾਉਣੀ ਆ।
ਨਿੰਦਰਾਂ ਦੇ ਰਿਸ਼ਤੇਦਾਰ ਆ, ਅਸਮਾਨਪੁਰ ਵਾਲੇ।
ਤਮਾਸ਼ਾ ਉਹ
ਲੈਟਰਿੰਗ ਨਹੀਂ ਕਰਦਾ ਮੇਰਾ।
ਪਰੀ ਹੈ।
ਟਰੈਕਟਰ ਤਿੰਨ, ਦੋ ਤਿੰਨ ਟਰੈਕਟਰ ਮੰਗਾਏ ਵੇ ਹੈ,
ਤਿੰਨ ਆ, ਤਿੰਨ SuperSeeder ਆ,
ਤਿੰਨ
200 ਰੁਪਏ
ਇਹ ਵੀ ਫਿਰ ਆਉਂਦੇ ਆ, ਫਿਰ ਕੰਮ ਮਗਾ ਕੇ ਜਾਂਦੇ ਆ।
ਤਿੰਨ ਨਾ ਦੋ ਆ।
ਸੁਪਰ ਹੀਟਰ ਦੋ ਆ
ਹਾਂ, ਦੋ ਸੁਪਰ ਸੀਡਰ ਆ, ਇੱਕ ਉਹ ਤਹਿ ਪਾੜਨੇ ਜਿਹੇ ਵਾਲਾ ਪਾਇਆ ਵਾ ਇੱਕ ਮਗਰ।
ਲੋਕੀ ਤੇ ਉਧਰ ਪਾੜ ਦਿੰਦਾ, ਉਧਰ ਪਾੜ ਦਿੰਦਾ ਸਾਲਾ, ਪਤਾ ਨਹੀਂ।
ਕਿੱਥੇ, ਕਿਹੜਾ ਪਿੰਡ ਹੈ?
ਅਸਮਾਨਪੁਰ,
ਉਸਮਾਨਪੁਰ।
ਆਸਮਾਨਪੁਰੀਏ।
ਅਸਮਾਨਪੁਰ।
ਟਰੈਕਟਰ ਕਿਹੜਾ ਇਹ?
ਨਾਲੇ ਗੱਗਾ ਜਾਣਦਾ ਇਹਨਾਂ ਨੂੰ।
ਮੈਸੀ ਜਾਣਦਾ ਹੈਗਾ ਮੈਂ, ਮੈਨੂੰ ਐ ਦੂਰ ਤੇ ਹੁਣ ਮੈਨੇ ਮੈਂ ਕਿਤੇ ਇੱਲ ਆ
ਮੈਂ ਅੱਗੇ ਨੂੰ ਕਹਿ ਕੇ ਹਟਿਆ, ਮੈਂ ਕਿਹਾ ਬਾਈ ਉਹ ਮੈਸੀ ਚਲਾਉਂਦਾ ਜਿਹੜਾ।
ਆਹੋ, ਤੈਨੂੰ ਪਾ ਹੁਣ ਏਰੀਆ ਚ ਅੱਜ ਆਏ ਇਹਦੇ।
ਕਿਤੇ ਬਾਜ ਆ, ਮੈਂ ਵੀ ਉਹ ਉੱਥੇ ਪਛਾਣ ਲੈ ਕੇ ਆਉਣਾ, ਹੁਣ ਮੈਨੂੰ ਹੱਸ ਗਿਆ ਪਤਾ।
ਨਹੀਂ ਨਹੀਂ, ਮੈਂ ਇਹਨੂੰ ਕਿਆ ਕਹਿ ਕੇ ਹਟਿਆ, ਜਿਹੜਾ ਬਾਈ ਉਹ ਮੈਸੀ ਚਲਾਉਂਦਾ।
ਹਾਂ ਹਾਂ
ਮੈਂ ਅੱਗੇ ਨੂੰ, ਮੈਂ ਤੈਨੂੰ ਬਾਈ ਨੇਮ ਜਾਣਦਾ ਤਾਂ ਜਾ ਕੇ ਖੜਨਾ ਉਹਨੇ ਜਦੇ ਤੈਨੂੰ ਕਹਿਣਾ ਵੀ ਅੱਗੇ ਕਿਆ ਹਾਲ ਆ।
ਹੂੰ
ਕੱਲ ਹਰਸ਼ਵੀਰ ਤੇ ਬਜਾਲੀ ਫਿਰ ਹੈ, ਉਹਨੇ ਸਾਰਾ ਦੱਸ ਦੇਣਾ ਤੁਹਾਡਾ ਬਾਇਓਡਾਟਾ,
ਆ ਪਾਊਡਰ ਦਾ ਦੱਸ ਦੇਣਾ ਉਹਨੇ।
ਜਾ ਕੇ ਪੁੱਛ ਲੈ ਚਾਹੇ।
ਆਹ ਗੱਲ ਤਾਂ ਠੀਕ ਹੈ।
ਚੱਲ ਭਾਈ ਚੱਲੀਏ ਫਿਰ, ਕਿਆ ਕਰਨਾ ਹੁਣ?
ਚੱਲ ਹੁਣ ਕੰਮ ਨਿਬੇੜੀ, ਉਧਰ ਮਿੱਟੀ ਜਿਹੀ ਖੰਡਾਉਣੀ ਮੈਂ।
ਲੈ
ਕਾਹ ਨਾਲ ਟਰੈਕਟਰ ਨਾਲ?
ਉਹ ਕੰਮ ਕਿਤੇ ਵਿਹਲੇ ਯਾਰ।
ਕਿੱਥੇ ਅੱਜ ਬੰਦਾ ਕਿੱਧਰ ਗਿਆ?
ਯਾਰ ਉਹ ਕੰਮ ਵੀ ਵਿਹਲੇ ਵੀ ਨਹੀਂ ਹੈਗੇ, ਕੰਮ ਵੀ ਬਹੁਤ ਆ।
ਅੱਜ ਸਸਰਾਲ ਗਿਆ ਵਾ, ਸਸਰਾਲ ਸਸਰਾਲ ਗਿਆ ਵਾ।
ਸਸਰਾਲ, ਸਸਰਾਲ ਗਿਆ ਵਾ।
ਅਮਰਜੀਤ ਆਦਾ ਹੈ, ਅਮਰਜੀਤ ਆਦਾ।
ਕਹਿੰਦੇ ਸਸਰਾਲ ਹੋਣਾ ਕਹਿੰਦੇ ਸੀਜ਼ਨ ਵਿੱਚ
ਉਦਾਂ ਚਾਚਾ ਜਾਇਆ ਨਾ
ਹਾਂ,
ਅੱਛਾ, ਬਾਰੀ ਦਾ ਬੱਟਾ ਤਾਰਨ ਗਿਆ।
ਸਸਰਾਲ ਵਾਲਾ ਹੀ ਆ, ਫਿਰ ਜਾਈ ਜਾਈ।
ਬਾਰੀ ਦਾ, ਉਦੋਂ ਕਹਿੰਦਾ ਗਾਇਆ ਕਿਆ ਜਾਇਆ ਆਪਣੇ, ਕਹਿੰਦਾ ਇਹ ਮੈਂ ਅੱਜ ਇਹ ਹੋ ਗਿਆ ਫਿਰ।
ਹਾਂ, ਅੱਛਾ, ਅੱਜ ਰਾਤ ਕਹਿੰਦਾ ਤਾਂ, ਰਾਤ ਕਹਿੰਦਾ ਜਾ ਕੇ ਆਉਣਾ।
ਸਸਰਾਲ ਸਾਡਾ ਤਾਂ ਪੰਜਾਬ ਨੂੰ ਮੁੜਿਆ ਹੁੰਦਾ ਬੰਦਾ, ਉੱਥੇ ਤਾਂ ਮੁੜੂਗਾ।
ਹਾਂ, ਠੀਕ ਹੈ।
ਲਓ ਜੀ, Malkeet Bai ਲੱਗਿਆ ਵਾ ਮਿੱਟੀ ਪੱਧਰੀ ਕਰਨ। ਭਰਤ ਪਾਇਆ ਇਹਨਾਂ ਨੇ ਇੱਥੇ ਪਹੀ 'ਚ ਥੋੜਾ ਜਿਹਾ, ਦੋ ਕੁ ਟਿੱਪਰ ਕਰਾਏ ਆ। ਪਰ ਹੈਵੀ ਡਰਾਈਵਰ ਆ ਬਿੰਦਰ, ਇਹ ਡਰਾਈਵਰ ਹੈਵੀ ਆ। ਓ ਮੈਂ ਡਰਾਈਵਰ ਹੈਵੀ ਆ ਇਹ। ਸਰੀਆ ਕਾਹਨੂੰ ਚ ਡੰਡਾ ਏ?
ਹਾਂ, ਸਰੀਆ।
ਆਹ ਏ ਸਰੀਆ, ਉਹ ਪਰਾਂ ਡੰਡਾ ਪਿਆ। ਚੱਲ ਚੱਲ, ਕੋਈ ਨਹੀਂ, ਕੰਧ ਕਾ ਵੱਜੂਗਾ, ਦਿਖੂਗਾ ਹੀ ਤੈਨੂੰ। ਕਿੰਨੇ ਟਿੱਪਰ ਪੈ ਗਏ?
ਤਿੰਨ ਪੈ ਗਏ ਉਰੇ।
ਤਿੰਨ? ਵਧੀਆ ਬਣ ਗਿਆ ਹੁਣ ਐਨ। ਪਰ ਹੈ ਰੇਤਾ ਜਿਹਾ, ਇਹਨੇ ਮੀਂਹ ਤੇ ਬਹੁਤੀ ਢਾਲ ਨਾ ਕਰਿਓ, ਕਿਤੇ ਹੜ ਕੇ ਹੋ ਜਾਵੇ।
ਨਹੀਂ, ਚਲ ਐਵੇਂ ਮਾੜਾ ਜਿਹਾ ਹੋ ਗਿਆ, ਜੰਮ ਜਾਣਾ।
ਅੱਜ ਹਾਂ, ਹੁਣ ਪਾਣੀ ਨਹੀਂ ਆਉਣਾ ਸੜਕ ਦਾ। ਪਹਿਲਾਂ ਸੜਕ ਦਾ ਪਾਣੀ ਕੰਮ ਖਰਾਬ ਕਰਦਾ ਤਾ, ਸੜਕ ਦਾ ਪਾਣੀ ਹਟਾਉਂਦਾ ਤਾ। ਹੁਣ ਵੈਸੇ ਉੱਥੇ ਨਾ ਥੋੜਾ ਉੱਚਾ ਕਰ ਦੇਵੇ ਜਿੱਥੇ ਹੁਣ ਟਰੈਕਟਰ ਆ, ਵੀ ਉੱਧਰ ਤੇ ਤੁਪਕਾ ਪਾਣੀ ਵੀ ਨਾ ਇੱਧਰ ਨੂੰ ਆਵੇ।
ਨਾ, ਉਹ ਤਾਂ ਆਉਣਾ ਹੀ ਨਹੀਂ ਹੈਗਾ ਪਾਣੀ। ਉਹ ਨਹੀਂ ਪਾਣੀ ਆਉਣਾ। ਚੱਲਦਾ ਹੋ ਗਿਆ ਕੰਮ, ਬਾਕੀ ਅੱਗੇ ਕਰ ਦੂੰਗੇ ਬੱਦਲ ਆ ਜਾ।
ਉਹ ਅੱਗੇ ਕੇ ਲਈ ਹੋਣਾ ਜ਼ਿਆਦਾ ਤਾਂ ਕਰਾ ਤਾਂ ਹੁਣ ਜ਼ੀਰੋ ਲੈਵਲ ਥੋੜੂ ਕਰਨਾ।
ਨਾ, ਨਾ, ਨਾ।
ਉਹ ਦੇ ਇਹਨੂੰ ਕਹ ਤੂੰ ਕੰਧ ਨਾ ਗੇਲ ਲਈ ਜਦੀ। ਇੱਧਰ ਹੀ ਕੰਧ ਤਾਂ ਚੱਲੀ ਜਾਂਦੀ ਆ, ਜੇ ਕਿਤੇ ਨਾਲੀ ਕਾ ਵੱਜਿਆ ਹੋ ਜਾਣਾ ਨਾਲੀ ਨੇ। SuperSeeder ਕੇ ਬੀਜਣ ਲੱਗੇ ਵੇ।
ਹਾਂ।
ਕਿਹਦੇ ਵਾਲਾ ਇਹ?
ਤੇਰੇ ਵਾਲਾ।
ਤੇਰੇ ਵਾਲਾ ਤਾਂ ਹੈ ਨਹੀਂ।
ਇਹਦੇ ਵਾਲਾ ਹੀ ਹੈ।
ਉਹ ਤਾਂ 4x4 ਲਈ ਫਿਰਦਾ।
ਹੋਰੇ ਹੋਰੇ ਹੈ।
ਹਾਂ, ਟੂ ਵੀਲ ਹੈ ਇਹ।
ਹੋਰੇ ਹੋਰ ਹੈ,
ਅੰਨਾ ਹੈ। ਹੈ ਟੂ ਵੀਲ ਲੱਗਦਾ। ਤੇਰੀ ਦੂਰ ਦੀ ਰੇਂਜ ਹੈਗੀ, ਸਾਡੀ ਦੂਰ ਦੀ ਰੇਂਜ ਇੰਨੀ ਹੈ ਨਹੀਂ। ਉਹ ਮੈਨੂੰ ਟੂ ਵੀਲ ਲੱਗਿਆ ਉਹਦੇ ਤੇ। ਹਾਂ, ਇਹ ਕਿਆ ਦੇਖਣ ਲੱਗਾ ਉੱਤਰ ਕੇ ਹੁਣ? ਇਹ ਤਾਂ ਆਉਣੇ ਹੀ ਆਉਣੇ ਯਾਰ, ਰੋੜੇ ਦੱਬਤਾ ਥੱਲੇ। ਨਾਲੇ ਕਰਾਹ ਨੇ ਫੇਰ ਪੜ ਦੇਣਾ ਜੇ ਮਾੜਾ ਜਿਹਾ ਜ਼ਿਆਦਾ ਲੱਗ ਗਿਆ।
ਆਇਆ ਮਾੜਾ ਜਿਹਾ।
ਜਾਇਆ।
ਉਹ ਕਰਾਇਆ, ਹਾਂ, ਖਾਲੀ ਕਰਾਇਆ ਮੈਂ।
ਅਜੇ ਨਿਬੜਿਆ ਨਹੀਂ ਉੱਥੇ? ਕਿੰਨੇ ਗਿਰ ਗਏ?
ਇੱਧਰ ਆ ਬੰਦਾ ਹੋਰ ਆ ਗਿਆ ਇੱਕ। ਆ ਇੱਧਰ ਗੱਗੇ ਨੂੰ। ਆ ਹੁਣ ਤਾਂ ਠੰਡਾ ਦੀ ਬੋਤਲ ਬਣਦੀ ਆ ਯਾਰ। ਓ, ਮੈਂ ਤਾਂ 2 ਰੁਪਏ ਵੱਟੇ ਦਾ ਕੁਆੜ ਦਾ, ਉਹ ਵੀ ਬਾਈ ਘਰਾਂ ਰੱਖਿਆ ਆ, ਨਹੀਂ ਤਾਂ ਬਾਈ ਬੁਲਾਉਂਦਾ।
ਘਰ ਲੈ ਲਾ।
200 ਦਾ ਕੁਆੜ ਵੇਚਿਆ ਵਾ।
ਅੱਛਾ। ਹਮੇ ਮੋਟਰਸਾਈਕਲ ਵਾਲੀ ਸਾਈਡ।
200 ਦਾ ਕੁਆੜ ਵੇਚਿਆ ਤਾ ਮੈਂ।
ਗੱਡੀ ਆ ਗਈ। ਜਾਇਆ ਚੱਲ ਫਿਰ।
ਗੱਡੀ ਹੋਰ ਆਉਂਦੀ ਇੱਕ?
ਹਾਂ।
ਉਰੇ ਪਾਣੀ।
ਨਾ, ਨਾ, ਉੱਥੇ ਸਕੂਲ ਵਾਲੀ ਗੱਡੀ ਆ ਗਈ। ਲੈ ਫੜ, ਲੈ ਚਾਬੀ ਦੇ ਦੇ।
ਕਾਹਦੀ ਸਕੂਲ ਵਾਲੀ? ਆ ਤਾਂ ਪੈ ਗਈ ਹੁਣ ਪੂਰੀ, ਬਹੁਤ ਆ।
ਆ ਤਾਂ ਬਹੁਤ ਹੈ।
ਆ ਤਾਂ ਵਾਧੂ ਆ। ਠੀਕ ਨਹੀਂ ਗੱਲ? ਹੋਰ ਕਿਆ?
ਉਹਨੂੰ ਕਰਨ ਦੀ ਥੋੜੀ ਜਿਹੀ ਨੀਵਾਂ ਆਹ।
ਕਿਆ?
ਆਹ ਤੇਰਾ।
ਉਹ ਤਾਂ ਫਿਰ ਸਾਰੇ ਘਿਰਨੀ ਬਾਈ। ਆ ਤਾਂ ਸਾਰੇ ਘਿਰਨੀ ਫਿਰ।
ਪਾਣੀ ਉਧਰ ਜਾਂਦਾ ਹੁਣ ਜਾਣਾ ਨਹੀਂ ਪਾਣੀ।
ਪਾਣੀ ਤਾਂ ਇੱਥੇ ਨੂੰ ਆ ਜੂ ਆਪਣਾ ਤਾਂ।
ਪਿੱਛੇ ਮੁੜਨਾ ਸਾਰਾ ਪਾਣੀ।
ਇੱਥੇ ਨੂੰ ਆ ਜਾਣਾ। ਉਹ ਉੱਥੇ ਨੂੰ ਆਏ ਲੱਗ
ਉਰੇ ਪਾਣੀ ਇੱਕ ਬਾਰ ਉੱਚਾ ਕਰ ਲਾ।
ਆ ਤਾਂ ਕਰ ਦੂੰਗੇ ਕੱਲ ਨੂੰ ਫੇਰ।
ਉੱਚਾ ਕਰ।
ਹੈਂ?
ਇਹਨੂੰ ਉੱਚਾ ਕਰ।
ਵਾਹ, ਮਿੱਟੀ ਆਪਾਂ ਨੇ ਕੱਲ ਨੂੰ ਸੁਹਾਗਾ ਜਿਹਾ ਪਾਉਣਾ, ਇਹਨੂੰ ਉੱਚਾ ਕਰ ਦੂੰਗੇ, ਪਾਣੀ ਅੰਦਰ ਨਾ ਵੜੇ ਬਸ।
ਹਾਂ, ਬਸ। ਉਹ ਤਾਂ ਉੱਚਾ ਕਰਤਾ, ਉਧਰ ਨਾ ਉੱਚਾ ਕਰ।
ਉਹ ਸੁਹਾਗਾ ਪਾ ਕੇ ਹੁਣ ਕਰੂੰਗਾ ਸੈੱਟ ਸਵੇਰ ਨੂੰ। ਸਵੇਰ ਨੂੰ ਸੁਹਾਗਾ ਪਾ ਕੇ।
ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ।
ਲਓ ਜੀ।
ਕਦਾ ਫਿਰ ਰਾਤੀ ਹੱਥ ਜੀ ਬੰਦਾ ਮੈਂ ਕਿਹਾ।
ਆਪੇ ਨਾਲ ਇਸ਼ਾਰੇ ਕਰਦਾ, ਦੇਖ ਲੈ ਹੁਣ ਦੂਏ ਪਾਸੇ ਨੂੰ ਹੋ ਗਿਆ। ਮਾੜੇ ਪਾਤੜ ਬੰਦੇ ਨੂੰ ਤਾਂ ਸਾਰੇ ਦੱਬਦੇ ਆ, ਹੁਣ ਤਕੜਾ ਬੰਦਾ ਇਹ ਦੱਬੀ ਜਾਂਦਾ, ਕਰੀਏ ਕਿਆ?
ਕਿੱਧਰ ਤਕੜੇ ਸੀ?
ਗੰਨੇ ਮਾ ਲਸਣ ਤੈਂ ਲਾਇਆ ਹੋਇਆ। ਤਕੜਾ ਮੈਂ ਕਿੱਥੇ ਤੇ ਹੋ ਗਿਆ?
ਲਸਣ ਹੀ ਨੇ।
ਗੰਨੇ ਮਾ ਲਸਣ ਨਹੀਂ ਲਾਇਆ ਵਾ। ਹੈਂ? ਗੰਨੇ ਮਾ ਲਸਣ ਨਹੀਂ ਲਾਇਆ ਵਾ।
ਲਸਣ ਹੀ ਨੇ ਲਾਇਆ।
ਇਹ ਅਸੀਂ ਕਿ ਮਾੜੇ ਗਏ ਤਕੜਾ, ਤਕੜਾ।
ਲਸਣ ਸਾਲਾ ਗਰਮ ਹੈ, ਇਹ ਠੰਡਾ ਜਿਹਾ ਬੈਠਾ। ਲਸਣ ਤਾਂ ਗਰਮ ਹੁੰਦਾ ਪੋਥੀ।
ਪ੍ਰਯੋਗ ਤੂੰ ਕਰਦਾ ਫਿਰ ਮਾੜੇ, ਮਾੜਾ ਫਿਰ ਮਾੜਾ ਤੂੰ ਤਕੜਾ ਭਾਈ।
ਫੇਰ ਕਹਿੰਦਾ ਮੇਰਾ ਮਰ ਗਿਆ, ਫਿਰ ਸਾਲਾ ਡੁੱਬਣਾ ਹੀ ਹੈ, ਤੂੰ ਠੰਡਾ ਪਹਿਲਾਂ ਹੀ ਬੈਠਾ।
ਨਾ, ਆ ਤਾਂ ਹੋ ਜਾਂਦਾ ਲਸਣ ਤਾਂ ਵਧੀਆ। ਲਸਣ ਦਾ ਕੰਮ ਇਹਨੇ ਘੈਂਟ ਕਰ ਲਿਆ
ਲਸਣ ਦੇ ਦੋ ਕੰਮ ਹੈ। ਜੇ ਤਾਂ ਮੀਂਹ ਪੈ ਗਿਆ ਬਰਸਾਤ ਮੈਂ ਪੂਰਾ।
ਪਈ ਜਾਵੇ।
ਨਹੀਂ, ਲਸਣ ਯਾਰ, ਲਸਣ ਨਹੀਂ ਅੱਜ ਜਾਂਦਾ, ਤੈਨੂੰ ਦੱਸਤੀ ਗੱਲ।
ਹਾਂ।
ਲਸਣ ਹੋ ਜਾਣਾ ਕੰਮ।
ਤੈਨੂੰ ਕਿਹਾ ਤਾਂ ਇਕੱਠੇ ਗਾਲ ਤੇ ਨਾ, ਗਾਲ ਤੇ। ਲਸਣ ਦਾ ਕੰਮ ਹੈ ਹੋਊਗਾ, ਤੈਨੂੰ ਦੱਸਤੀ ਗੱਲ।
ਜੇ ਪਾਣੀ ਜ਼ਿਆਦਾ ਆ ਜਾਵੇ?
ਜੋ ਮਰਜ਼ੀ ਹੋ ਜਾਵੇ ਯਾਰ।
ਸਾਡੇ ਉੱਥੇ ਸਿਆਲ ਚ ਨਹੀਂ ਆਉਂਦਾ।
ਜੋ ਮਰਜ਼ੀ ਹੋ ਜਾਵੇ।
ਸਿਆਲ ਚ ਇੰਨਾ ਪਾਣੀ ਨਹੀਂ ਕਦੇ ਵੀ ਆਉਂਦਾ।
ਤੈਨੂੰ ਦੇ ਦਿੱਤਾ ਆਸ਼ੀਰਵਾਦ ਪਹਿਲਾਂ, ਹੁਣ ਤੇਰਾ ਕੰਮ ਹੈ ਬਜਾ।
ਹਾਂ, ਬਸ ਦੋ ਦੋ ਗੁੱਟੀਆਂ ਦੇ ਦੇ ਸਾਨੂੰ, ਤਿੰਨ।
ਦੋ ਦੋ ਲੈ ਲਈ।
ਠੀਕ ਨੀ ਗੱਲ?
ਹੁਣ ਚਾਹੀਦਾ, ਹੁਣ ਲੈ ਲੈ ਖਾਣ ਨੂੰ।
ਫਿਰ ਲਾਇਆ ਵਾ ਕਿਆ?
ਖਾਣ ਨੂੰ ਲਿਆ ਦੇ ਫਿਰ।
ਲਿਆ ਦੂੰਗਾ, ਪਿਆ ਘਰ।
ਇੱਕ ਉਹ ਦੇਖਿਆ ਮੈਂ ਮੰਡੀ ਚ ਲਸਣ। ਹੈਂ? ਪੂਰੀ ਇੱਕੇ ਇੱਕੇ ਉਹ।
ਤੈਨੂੰ ਮੈਂ ਦੱਸਦਾ।
ਇੱਕੇ ਪੋਥੀ।
ਉਹ ਗੱਗੇ।
ਐਡੀ ਬੜੀ ਮੋਟੀ।
ਮੇਰੀ ਗੱਲ ਸੁਣ ਲੈ। ਉਹਦਾ ਨਾ ਇੱਕ ਐਂ ਸਮਝ ਲੈ ਬਈ ਛਿੱਲਣੇ ਦਾ ਫਾਇਦਾ ਉਹਦਾ। ਉਹਦਾ ਕੋਈ ਫਾਇਦਾ ਨਹੀਂ ਹੋਰ।
ਕਾਹਦੇ ਫਾਇਦਾ?
ਚਾਹੇ ਨਹੀਂ ਕੁਛ।
ਕੁਛ ਨਹੀਂ ਹੈਗਾ ਉਹਦਾ। ਜਿਹੜਾ ਲਸਣ ਆਪਣਾ ਛੋਟੀ ਪੋਥੀ ਦਾ ਚਿੱਟਾ ਲਸਣ ਹੈ, ਦੇਸੀ ਲਸਣ ਉਹ ਆਪਣੇ ਅਸਲੀ। ਉਹਦਾ ਹਾਈਬ੍ਰਿਡ ਆ ਗਿਆ। ਸਮਝਿਆ?
ਉਹਦਾ ਗੁਣ ਨਹੀਂ ਹੈਗੇ ਫਿਰ ਉਹ ਚ।
ਵਜਨ ਕਰਨੇ ਨੂੰ ਆ। ਗੁਣ ਨਹੀਂ ਹੈਗੇ।
ਜਿਹੜਾ ਦੇਸੀ
ਆ ਗੁਣ ਵਾਲਾ।
ਮੇਨ ਤਾਂ ਪੁਰਾਣਾ ਲਸਣ ਜਿਹੜਾ ਛੋਟੀ ਛੋਟੀ ਜਿਹੀ ਪੋਥੀਆਂ ਵਾਲਾ, ਚਲੋ ਚਾਹੇ ਉਹ ਵੀ ਤਕੜੇ ਹੋ ਜਾਂਦੇ ਆ ਜੇ ਤੂੰ ਸਿੱਧਾ ਲਾਉਂਗਾ।
ਗੁਣਕਾਰੀ, ਗੁਣਕਾਰੀ ਉਹੀ ਆ।
ਠੀਕ ਆ ਭਾਈ।
ਤਾਂ ਹਾਈਬ੍ਰਿਡ ਹੋ ਗਿਆ।
ਘੱਟ ਖਾ ਲਓ ਪਰ।
ਲਾਲਾ ਜੀ, ਹੋਰ ਕੋਈ ਬਸ ਇੱਕ ਵਾਰੀ ਤੜਕਾ ਲਾਤਾ ਲਸਣ ਪਾ ਕੇ।
ਥੋੜੀ ਜਿਹੀ ਹੱਥ ਜੀ ਮਿਹਨਤ ਆ ਬਸ ਉਹ।
ਹਾਂ ਬਈ, ਛੇਤੀ ਕੰਮ ਨਿਬੜ ਜਾਂਦਾ, ਹੋਰ ਕੁਛ ਨਹੀਂ ਛਿੱਲਣੇ ਦਾ। ਹਾਂ।
ਗੁਣਕਾਰੀ ਹੋਈ।
ਬਸ।
ਚਲੋ ਭਾਈ ਠੀਕ ਆ, ਖੜਾ ਟਰੈਕਟਰ ਜਾ ਫਿਰ ਹੁਣ।
ਖੜਾਇਆ ਮੈਂ। ਠੀਕ ਹੈ। ਹਾਂ ਬਈ।
ਰਾਤ ਮੀਂਹ ਪਿਆ?
ਮੀਂਹ ਤਾਂ ਪੈਣ ਲੱਗਾ ਤਾ ਭੂਰ ਜੀ। ਪਿਆ ਨਹੀਂ, ਫਿਰ ਲੱਗ ਗਿਆ। ਹਵਾ ਆਈ ਹੈ ਨਾਲ, ਹਵਾ ਵੀ ਖੜ ਗਈ। ਕਿਧਰੇ ਕਿਧਰੇ ਤਾਂ ਹਵਾ ਵੀ ਬਹੁਤ ਆ ਲਈ, ਐਹਣ ਵੀ ਪੈ ਲਈ, ਮੀਂਹ ਵੀ ਫੁੱਲ ਹੋ ਲਿਆ। ਆਪਣੇ ਬਚਾਅ ਆ, ਜਾਣੀ ਠੰਡ ਹੋ ਗਈ ਹੁਣ।
ਠੰਡ ਤਾਂ ਹੋ ਗਈ।
ਹਾਂ।
ਧੁੱਪਾਂ 'ਚ ਬਹਿਣ ਜੀ ਕਰਦਾ।
ਧੁੱਪਾਂ 'ਚ ਪੈਣੇ ਵੀ ਤਾਂ ਕਰਨਾ ਹੀ ਹੈ, ਠੰਡੀ ਹਵਾ ਚੱਲਦੀ। ਦੇਖ ਤੁਸੀਂ, ਠੰਡੀ ਹਵਾ ਚੱਲਦੀ ਹੈ। ਤੇ ਠੀਕ ਹੈ ਠੰਡ ਕਣਕਾਂ ਨੂੰ ਹੁਣ, ਹੈਨਾ?
ਤੇ ਉਹ ਕਿਆ ਚੱਲਦਾ ਹੈ, ਦੱਖਣ ਵਿੱਚ ਵਿੱਚ?
ਨਾ, ਪਛਵਾ, ਹੁਣ ਤਾਂ ਪਛਵਾ ਖੜਕਦੀ ਹੈ। ਦੱਖਣ ਤਾਂ ਇੱਧਰੋਂ ਹੀ ਚੱਲਣਾ, ਆਹ ਚੱਲਦਾ ਤਾਂ ਕੱਲ ਚੱਲਦਾ ਤਾ ਦੱਖਣ। ਉਹਨੇ ਕੰਮ ਕਰਤਾ ਆਪਣਾ ਦੱਖਣ, ਆਪਣੇ ਨਹੀਂ ਉਹਦੇ ਆਲੇ ਦੁਆਲੇ ਹੋ ਗਿਆ। ਹੈ ਕਿ ਨਹੀਂ?
ਮੀਂਹ ਪਿਆ।
ਹਾਂ, ਮੀਂਹ ਪੈ ਲਿਆ ਆਲੇ ਦੁਆਲੇ। ਇਹ ਟਾਈਮ ਤੇ ਤਾਂ ਲੱਗ ਗਿਆ ਤਾਂ ਹੁਣ। ਕਿੱਧਰ ਕਿੱਧਰ ਸਵੇਰ ਦਾ ਹੀ ਪੈਂਦਾ ਤਾਂ ਕਹਿੰਦੇ। ਸਵੇਰ ਦਾ ਹੀ ਦੱਖਣ ਚੱਲਦਾ ਤਾਂ।
ਆ 35% ਕਿਹਾ ਉਹਦਾ ਆਪਣੇ, ਪਰ ਆਪਣੇ ਪਿਆ ਨਹੀਂ।
ਆਪਣੇ 35% ਪਿਆ ਨਹੀਂ ਹੈਗਾ, ਜਾਣੀ ਭੂਰ ਜੀ ਪਈ ਆ ਮਾੜੀ ਜੀ, ਜਦੇ ਬੰਦ ਹੋ ਗਿਆ।
ਇੰਨਾ ਉਹਨਾਂ ਨਾਲ ਫਰਕ ਨਹੀਂ ਕੋਈ। ਜੇ ਕਣੀਆਂ ਗਿਰਦੀ ਹੈ ਫੇਰ ਫਰਕ ਪੈਂਦਾ।
ਫਰਕ ਤਾਂ ਪੈਣਾ ਤਾਂ ਉਹਦਾ, ਜਿਹੜੀ ਐਹਣ ਗਿਰੀ ਹੈ ਨਾ ਆਲੇ ਦੁਆਲੇ, ਉਹਦੇ ਕਰਕੇ ਠੰਡ ਹੋ ਗਈ।
ਵਧੀਆ, ਠੰਡ ਤਾਂ ਚਾਹੀਦੀ ਓ ਹੁਣ।
ਹਾਂ, ਠੰਡ ਹੋ ਗਈ ਹੁਣ।
ਮੁੱਕ ਤਾਂ ਠੰਡ ਭੈੜੀ ਹੁੰਦੀ ਕਿਤੇ ਕਿ ਨਵੰਬਰ ਚ ਚਲੇ ਗਿਆ।
ਹੋਰ ਜਿਹੜੀ ਕਣਕ ਆਪਣੇ ਬੀਜੀ ਦੀ ਮੰਡ ਮਾ, ਉਹ ਤੁਰ ਪਈ ਐ ਨਹੀਂ, ਦੇਖ ਕੇ ਆਇਆ ਤਾ ਅੱਜ ਮੈਂ। ਇਹ ਐਨੀ ਤੂੰ ਨਿਕਲਿਆ ਜੀ ਕਣਕ ਨੂੰ।
ਚੱਲ ਪਈ ਬਸ।
ਹਾਂ ਬਾਬਾ, ਪਰਸੋਂ ਚੌਥੇ ਥਾਈਂ ਮਾੜੀ ਮਾੜੀ ਦਿਖਣ ਲੱਗ ਜੂਗੀ। ਸਾਫ਼ ਖੇਤ ਮਾ ਥੋੜੀ ਜਿਹੀ ਜ਼ਿਆਦਾ ਛੇਤੀ ਦਿਖਣ ਲੱਗ ਜਾਂਦੀ ਹੈ, ਹੁਣ ਡਲਿਆ ਮਾ ਤਾਂ ਹੌਲੀ ਹੌਲੀ ਦਿਖਣ ਲੱਗਦੀ ਹੈ। ਡਾਕਰ ਜ਼ਮੀਨ ਮਾ, ਹੈ ਕਿ ਨਹੀਂ? ਐ ਮੈਂ ਦੇ ਬੀਜਣੀ ਦੀ, ਹੁਣ ਦੇਖਦੇ ਹਾਂ ਕਿਆ ਬਣਦਾ ਇਹਦਾ, ਬੀਜ ਤਾਂ ਲਿਆਂਦਾ।
ਹਰਸ਼ਵੀਰ ਆਇਆ ਨਹੀਂ?
ਆਇਆ, ਹਰਸ਼ਵੀਰ ਤਾਂ ਆ ਗਿਆ, ਬੀਬੀ ਢਿੱਲੀ ਹੋ ਗਈ ਰਾਤ। ਉਹਨੂੰ ਦਵਾਈ ਦਵਾਉਣ ਗਿਆ ਪਿਆ।
ਕਿਆ ਹੋ ਗਿਆ?
ਬੁਖਾਰ ਜਿਹਾ ਚੜ੍ਹ ਗਿਆ, ਠੰਡ ਲੱਗ ਗਈ।
ਠੰਡ ਤਾਂ ਹੈਗੀ ਆ ਯਾਰ, ਦਿਨ ਦਿਨ ਧੁੱਪ ਆ ਜਾਂਦੀ ਆ।
ਕਿਆ ਹੀ ਕਹਿੰਦੇ ਠੰਡ।
ਰਾਤ ਨੂੰ ਠੰਡ ਹੋ ਜਾਂਦੀ ਆ।
ਠੰਡ ਆਉਂਦੀ ਵੀ ਲੰਦੀ,
ਆਉਂਦੀ ਜਾਂਦੀ ਲੰਦੀ ਬਸ, ਉਹ ਤਾਂ ਵੇਚਿਆ ਬੰਦਾ ਸਮਝਦਾ ਆਪ।
ਠੰਡ ਆਉਂਦੀ ਵੀ ਲਵੇ, ਕਹਿੰਦੇ ਜਾਣ ਵੀ ਲੱਗੀ।
ਹੁਣ ਕਿਆ ਕਰੇ ਬੰਦਾ, ਕੋਟੀ ਕੂਟੀ ਪਾਵੇ ਨਾ ਪਾਵੇ, ਦੋਵੇਂ ਪਾਸੇ ਫਸਿਆ ਪੈਂਦਾ।
ਹੋਰ।
ਪਾਉਂਦਾ ਤਾਂ ਗਰਮੀ ਲੱਗਦੀ ਆ, ਖੋਲ੍ਹ ਤਾਂ ਠੰਡ ਲੱਗਦੀ ਆ। ਆਹ ਚੱਕਰ, ਇਹ ਚੱਕਰ ਬੰਦਾ ਬਿਮਾਰ ਹੁੰਦਾ।
ਇੱਥੇ ਹੁਣ ਮੇਰੀ ਗੱਲ ਸੁਣ, ਇੱਥੇ ਮਾੜੀ ਜਿਹੀ ਧੁੱਪ ਸੀ, ਉਹ ਹੈਗਾ ਜੀ, ਉਹ ਉੱਥੇ ਠੰਡ ਲੱਗਦੀ ਪੂਰੀ।
ਉਰੇ ਹੁਣ ਹੁਣ ਆਹ ਮੈਂ ਧੁੱਪਾਂ ਮੰਜਾ ਕਰਿਆ ਤਾ, ਹੁਣ ਛਾਵਾਂ ਆ ਗਈ, ਠੰਡ ਲੱਗਣ ਲੱਗ ਗਈ। ਧੁੱਪਾਂ 'ਚ ਕੰਮ ਠੀਕ ਤਾ।
ਹੋਰ।
ਪੈਰ ਪੈਰ ਧੁੱਪਾਂ 'ਚ, ਸਿਰ ਸਿਰ ਛਾਵਾਂ 'ਚ, ਆਹ ਕੰਮ ਆ।
ਆਹ ਮਿੱਟੀ ਖਿੰਡਾਉਣ ਲੱਗਿਆ ਤਾ ਮੈਂ ਆਹ। ਆਹ ਮੈਂ ਖੜਾਏ ਦਾ ਮੈਂ ਕਰ ਦਵਾਂ ਆਲੇ ਦੁਆਲੇ ਨੂੰ ਕਹੀ ਨਾ ਮਾੜੀ ਜਿਹੀ ਕੰਧਾਂ ਨਾਲ ਨੂੰ। ਸਾਲਾ ਹੱਥ ਨੂੰ ਕਾਨਾ ਪੈ ਗਿਆ ਉਹਨੂੰ।
ਕਾਨਾ ਪੈ ਗਿਆ?
ਹਾਂ।
ਕਿਆ ਹੋ ਗਿਆ?
ਕਾਨਾ, ਕਾਨਾ ਸੁਣਿਆ ਨਹੀਂ ਕਦੇ ਕਾਨਾ?
ਸੁਣਿਆ ਤਾਂ ਹੈਗਾ।
ਬਸ ਫਿਰ।
ਐਂ ਪਤਾ ਨੀ ਕਿਆ ਕਾਨਾ ਹੁੰਦਾ।
ਕਾਨਾ ਕਿ ਇੱਥੇ ਨਾੜ ਨੂੜ ਹੋ ਜਾਂਦੀ ਇੱਧਰ ਉੱਧਰ ਮਾੜੀ ਮੋਟੀ, ਉਹਨੂੰ ਕਹਿੰਦੇ ਕਾਨਾ ਪੈ ਗਿਆ।
ਨਾਹ ਪੈ ਗਈ ਯਾਨੀ ਕਿ ਬਾਂਹ ਨੂੰ।
ਹਾਂ, ਇਹਦਾ ਇਲਾਜ ਹੈਗਾ ਫਿਰ, ਜਿਹਦੇ ਨਾਨਾ ਨਾਨੀ ਜਿਉਂਦੇ ਹੋਣ। ਫਿਰ ਉਹਦਾ ਧਾਗਾ ਬੰਨ੍ਹਾਵੇ ਕਹਿੰਦੇ, ਕਹਿੰਦੇ ਫਿਰ ਹਟ ਜਾਂਦਾ।
ਲੱਭੋ ਹੁਣ ਬੰਦਾ।
ਲੱਭਿਆ ਮੈਂ ਆਈ ਵੀ ਹੈ, ਰਜਿੰਦਰ ਕਹਿੰਦਾ ਦੋਹਤੀ ਆਈ ਵੀ ਹੈ।
ਬਸ।
ਉਹਨੂੰ ਕਹਿਣਾ ਵੀ ਮੇਰੇ ਹੀ ਬੰਨ੍ਹ ਦੇ, ਨਾਨੇ ਦੇ ਬੰਨ੍ਹ ਦੇ ਹੁਣ।
ਘਰੇ ਕੰਮ ਸਾਰ ਲੈਣਾ।
ਘਰੇ ਸਾਰ ਲੈਣਾ ਕੰਮ ਹੁਣ। ਉਹ ਕਹਿੰਦੇ ਨਾਨਾ ਨਾਨੀ ਜਿਉਂਦੇ ਹੋਣੇ ਚਾਹੀਦੇ ਆ। ਵੀ ਜਿਹੜਾ ਨਿਆਣੇ ਤੇ ਬਣਾਉਣਾ। ਉਹ ਹੁਣ ਮੈਂ ਅੱਜ ਉਹਦੇ ਬਣਾਉਣਾ ਤਾਂ ਦੇਖਦਾ ਵੀ ਹੁਣ ਕਾਨਾ ਉਤਰਦਾ ਕਿ ਨਹੀਂ ਉਤਰਦਾ।
ਵਧੀਆ ਫਿਰ ਤਾਂ।
ਕਹਾਵਤਾਂ ਇਹ ਪੁਰਾਣੀਆਂ, ਇਹ ਬਣਾਏ ਵੀ ਕਰਦੇ ਤੇ। ਇੱਥੇ ਤੇ ਨਾ ਹੁਣ ਆਏ ਆ ਮੁੱਠੀ ਮੀਤ ਦਾ। ਆਇਆ
ਉਹ ਐਂ ਤਾਂ ਕਿਆ ਹੁੰਦਾ, ਹੈ ਵਹਿਮ ਆ।
ਵਹਿਮ ਕਿਆ, ਇੱਧਰ ਉੱਧਰ ਹੋ ਜਾਂਦਾ, ਮਾੜੀ ਮੋਟੀ ਨਾੜ ਨੂੜ ਚੜ ਜਾਂਦੀ ਆ, ਹੋਰ ਕੁਝ ਨਹੀਂ ਹੈਗਾ ਇਹ। ਜੇ ਹੁਣ ਤੂੰ ਕਣਕ ਵੱਢਣ ਲੱਗ ਜਾ ਤਾਂ ਵੀ ਹੋ ਜਾਂਦਾ ਇਹ।
ਆਹ ਉਹ ਤਾਂ ਹੋ ਜਾਂਦਾ।
ਕੱਖ ਵੱਢਣ ਲੱਗ ਜਾ, ਜ਼ਿਆਦਾ ਵੱਢਣ ਲੱਗ ਜਾ ਤਾਂ ਵੀ ਹੋ ਜਾਂਦਾ ਹੈ। ਹੈ ਕਿ ਨਹੀਂ? ਕੁਦਰਤੀ ਵੀ ਹੋ ਜਾਂਦਾ ਬਸ। ਪੈ ਜਾਂਦਾ ਇਹ। ਤੇ ਅੱਜ ਤਾਂ ਤੇਲ ਤੂਲ ਦੀ ਮਾਲਸ਼ ਕਰ ਲਾ, ਗਰਮ ਜਿਹਾ ਕਰਕੇ ਸੈੱਟ ਹੋ ਜਾਂਦਾ ਇਹ। ਤੈਨੂੰ ਕਹਾਵਤ ਦੱਸਦਾ ਪੁਰਾਣੀ। ਉਹ ਕਹਿੰਦਾ, ਟੁੱਟ ਜਾ ਤੇਰੀ ਕਾਨਾ ਕਾਨੀ, ਜੀਵੇ ਮੇਰਾ ਨਾਨਾ ਨਾਨੀ।
ਬੈਰੀ ਖੜਾ ਉੱਥੇ ਵਿਹਲੇ ਹੋ ਗਿਆ।
ਹੈਂ?
ਜਿੰਦਾ ਕਿੱਥੇ ਤੇਰਾ?
ਕੌਣ?
ਜਿੰਦਾ, ਜਿੰਦਾ।
ਜਿੰਦੇ ਨੂੰ ਤਾਂ ਦੋ ਗੇੜੇ ਮਾਰ ਗਿਆ ਤੇਰਾ ਬਾਪੂ।
ਜਿੰਦਾ ਪਾਉਣਾ ਤਾਂ ਕਿੱਥੇ?
ਉਹ ਲੈ ਗਿਆ ਵਿਆ ਹੈ ਸੁੱਖ ਦਾ ਡੈਡੀ।
ਅੱਛਾ।
ਛੱਡਣ ਆਇਆ ਨਹੀਂ, ਪਤਾ ਨਹੀਂ ਕਿੰਨੀਆਂ ਡੋਲਾਂ ਪਾਉਣੀਆਂ ਉਹਨੇ। ਮੈਂ ਤਾਂ ਕਹਿੰਦਾ ਮੈਂ ਉੱਥੇ ਹੀ ਪਤਾ ਕਰ ਲਾ, ਉੱਥੇ ਹੀ ਹੈ ਤੇਰੇ ਲਾਗੇ ਉੱਥੇ। ਉਹਦੇ ਨਾਲੇ ਪਾਇਆ ਦੋ ਚਾਰ ਤਾਂ ਡੋਲਾਂ ਪਾਉਣੀਆਂ ਉੱਥੇ।
ਉੱਥੇ ਹੀ ਪਾਉਣੀ ਆ।
ਦੋ, ਉਹੀ ਟਰੈਕਟਰ ਦੋ ਇਹ ਆ, ਫਿਰ ਉੱਥੇ ਹੀ ਪਾਇਆ ਵਾ, ਇਹਨੂੰ ਕਿਹਾ ਤਾਂ।
ਦੋ ਡੋਲਾਂ ਪਾਉਣੀ, ਦੋ।
ਆ ਦੂਆ ਗੇੜਾ ਇਹਦਾ। ਮੈਂ ਉੱਥੇ ਤੇਰੇ ਕੋਲ ਗਿਆ ਵਾ, ਉੱਥੇ ਤੋਂ ਟਰੈਕਟਰ ਲੈ ਕੇ ਦੋ ਡੋਲਾਂ ਪਾਇਆ ਬਸ।
ਮੈਂ ਖੁੱਲਾ ਹੀ ਛੱਡ ਦੇ ਪਰ ਕਿਤੇ ਨਹੀਂ ਪਾਣੀ।
ਹੈਂ?
ਖੁੱਲਾ ਹੀ ਛੱਡ ਦੇ ਪਾਣੀ ਕਿਤੇ।
ਆ ਤਾਂ ਲਾਈਟ ਵੀ ਨੱਠੀ, ਹੁਣ ਨੱਠੀ ਹੈ ਲਾਈਟ, ਲਾਈਟ ਨੱਠੀ ਅੱਜ।
ਹੁਣੀ ਭੱਜੀ ਲਾਈਟ ਤਾਂ।
ਨਹੀਂ, ਡੋਲ ਇੱਕ ਹੋਵੇ ਨਾ, ਫਿਰ ਫਾਇਦਾ ਉਹਦਾ।
ਕਣਕ ਦਾ ਪਾਣੀ ਪੈਂਦੀ ਆ।
ਕੰਪਿਊਟਰ ਹੋਇਆ ਵਾ ਨਾ ਉਹ।
ਕੰਪਿਊਟਰ ਤਾਂ ਹੋਇਆ ਵਾ, ਪਰ ਖੁੱਲਾ ਖੇਤ ਕਣਕ ਨੂੰ ਭਰਨਾ, ਵਿੱਚ ਲਾਈਟ ਭੱਜ ਜਾਵੇ, ਔਖਾ ਹੋ ਜਾਂਦਾ।
ਇੱਕ ਡੋਲ ਪਾਉਣੀ ਹੈ।
ਦੋ ਡੋਲਾਂ ਪਾਉਣੀ ਆ, ਤਿੰਨ ਹਿੱਸੇ ਕਰਨੇ ਇੱਕ ਕਿੱਲੇ ਦੇ।
ਮੈਂ ਤਾਂ ਕਹਿੰਦਾ ਇੱਕ ਪਾ ਦੇ ਤਿਰਛੀ।
ਨਹੀਂ, ਦੋ।
ਉਰਲੇ ਨੱਕੇ ਤੇ ਤਿਰਛੀ ਪਾ ਦੇ। ਕਿੱਲਾ ਹੀ ਹੈ ਯਾਰ, ਤੁਹਾਡੇ ਬਣਿਆ। ਕਿੱਲਾ ਹੀ ਹੈ। ਖਾਲ ਪਾਉਂਦਾ ਫਿਰੂੰਗਾ, ਫਿਰ ਖੁਰਚਦਾ ਫਿਰੂੰਗਾ। 4 ਘੰਟੇ ਬਾਅਦ ਦੁਆੜ ਭਰੂਗੀ ਨਹੀਂ ਮੋਟਰ ਦੀ, 4 ਘੰਟੇ ਵੀ ਲਾਈਟ ਆਉਂਦੀ, 4 ਤੇ ਘੱਟ ਤਾਂ ਆਉਂਦੀ ਨਹੀਂ ਹੈਗੀ। 8 ਘੰਟੇ ਆਉਂਦੀ ਹੈ, 4 ਘੰਟੇ ਕਰੂੰਗੇ ਇਹ ਲਾਈਟ। ਫੇਰ ਜੇ 8 ਘੰਟੇ ਆ ਗਈ ਤਾਂ ਖੁੱਲਾ ਹੀ ਕੰਮ ਹੈ। ਜੇ ਬਾਈ ਚਾਂਸ ਵਿੱਚ ਨੱਠ ਗਈ ਤਾਂ ਵੀ ਇੱਕ ਕਿਆਰਾ ਤਾਂ ਭਰੂਗਾ ਹੀ, ਅਧਵਾੜ ਤੇ ਵੀ ਨਹੀਂ ਭਰੂਗੀ ਮੋਟਰ। ਪਾਣੀ ਬਥੇਰਾ ਹੈ, ਇੰਨਾ ਕਿੱਥੇ ਚੱਲਦੀ ਹੈ ਮੋਟਰ, ਘੰਟਾ ਘੰਟਾ ਖਾ ਚੱਲਦਾ ਕਿਆਰਾ, ਹੈ ਕਿ ਨਹੀਂ? ਇੱਕ ਮੈਂ ਡੋਲ ਉੱਥੀ ਤੇ ਐਨ ਤਿਰਛੀ ਕੱਢ ਦੋ, ਜਿੱਕਣਾ ਅਸੀਂ ਕੱਢੇ ਕਰਦੇ ਆ। ਸਿੱਧਾ ਉੱਥੀ ਤੇ ਨੱਕਾ ਇੱਧਰ, ਉੱਥੀ ਤੇ ਇੱਧਰ, ਖਾਲ ਦੀ ਲੋੜ ਲੋੜ ਹੀ ਨਹੀਂ ਖਾਲ ਦੀ।
ਹੀ ਨਹੀਂ। ਤਾਂ ਕੰਮ ਠੀਕ ਆ।
ਇੱਕ ਤੂੰ ਜਿਹੜੀ ਤਿਰਛੀ ਡੋਲ ਹੁੰਦੀ, ਉਹ ਤੂੜੀ ਵੀ ਜ਼ਿਆਦਾ ਬਣਦੀ ਹੈ।
ਫਰਕ।
ਫੇਰ ਹੁਣ ਡੋਲ ਇਹਨਾਂ ਨਹੀਂ ਰਹਿ ਜਾਂਦੀ ਡੋਲਾਂ ਨਾਲ, ਕਣਕ ਐਡੇ ਝੁੰਡੇ ਰਹਿ ਜਾਂਦੇ ਆ। ਜਿਹਦੇ ਹੀ ਨਹੀਂ ਡੋਲ, ਸਾਲੀ ਥੱਲੇ ਹੀ ਵਾਲੀ ਮਸ਼ੀਨ। ਨਹੀਂ ਡੋਲ ਕੋ ਨੂੰ ਦਮ ਦਵਾਉਣਾ ਪੈਂਦਾ।
ਹਾਂ। ਤੂੜੀ ਦਾ ਐਤਕੀ ਕੰਮ ਵਧੂਗਾ।
ਇਹਨੂੰ ਹੁਣ ਕਿਆ ਕਰਾਂ ਮੈਂ, ਕੱਖ ਧਾਨਾਂ ਦੀ ਹਰਿਆਈ ਵੱਧਦੀ ਹੈ।
ਫਿਰ ਤਾਂ ਕੁਛ ਨਹੀਂ ਕਰਨਾ, ਕਣਕ ਬੀਜ ਬਸ।
ਇੱਕ ਨਹੀਂ ਬਾਗ ਦੇ ਕੇ ਛਿੱਟਾ ਰੂਟਾਵੀਟਰ ਫੇਰ ਦੇਵਾਂ।
SuperSeeder ਨਾਲ ਬੀਜਣੀ ਕਣਕ।
ਹਾਂ, ਇਹਦੇ ਮੈਂ ਹੁਣ ਵਾਹਿਆ ਹੋਇਆ, ਮੈਂ ਰੂਟਾਵੀਟਰ ਦੇ ਨਾਲ ਹੀ ਬੀਜ ਦਿੰਦੇ ਮੈਂ।
SuperSeeder ਨਾਲ ਬੀਜਦੇ ਵਧੀਆ।
SuperSeeder ਨਾਲ ਵੀ ਬੀਜਦੇ ਨੇ, ਆ ਖੜਾ ਹੀ ਹੈ, ਇਹਦੇ ਨਾਲ ਬੀਜ ਦਿੰਦੇ ਆ।
ਉੱਥੇ ਹੀ ਗੱਲ ਪਹੁੰਚਣੀ ਆ ਤੇਰੀ। ਦੋ ਵਾਰ ਉਹ ਘੁਮਾਉਂਗਾ SuperSeeder, rotavator.
ਇੱਕ ਮੱਕੀ ਬੀਜਣੀ ਆ।
ਕਿੱਥੇ?
ਰੇਤਿਆਂ 'ਚ। ਉਹ ਬੱਤ ਆ ਗਿਆ ਜਿਹੜਾ ਆਪਾਂ ਰੌਣੀ ਕਰਿਆ ਤਾ ਸੜਕ ਨਾਲ।
ਉੱਥੇ ਕਣਕ ਨਹੀਂ ਬੀਜਣੀ ਉੱਥੇ?
ਕਣਕ ਨਹੀਂ, ਗੰਨਾ ਲਾਉਣਾ ਗਾਹਾਂ।
ਮੱਕੀ ਲਾਉਣੀ ਹੈ ਉੱਥੇ।
ਮੱਕੀ ਲਾਉਣੀ।
ਮੱਕੀ ਕਿਹੜੀ ਲਾਉਣੀ ਹੈ?
ਚਾਰੇ ਵਾਲੀ ਮੱਕੀ।
ਚਾਰੇ ਕਿ ਦੂਈ?
ਚਾਰੇ ਵਾਲੀ।
ਉਹ ਜਵੀ ਲਾਣ ਦੀ ਯਾਰ ਉੱਥੇ ਵੀ।
ਜਵੀ ਦਾ ਹੁਣ ਥੋੜੇ ਕਿਹੜੇ 5 ਕਿੱਲੇ।
ਕਿਆ ਪਤਾ ਹੁੰਦਾ ਰੇਟ ਦਾ।
ਨਹੀਂ, ਨਹੀਂ, ਫੇਰ ਮੱਕੀ ਦਾ ਕਿਆ ਰੇਟ ਘੱਟ ਆ, ਮੱਕੀ ਦਾ ਜਵੀ ਨਾਲੋਂ ਜ਼ਿਆਦਾ ਹੋਊਗਾ। ਵਜਨ ਬਹੁਤ ਦਿੰਦੀ ਹੈ ਸਿਆਲੂ। ਹੋ।
ਕੀ ਦਾ ਫਿਰ ਰੇਹ ਪਾਣੀ ਦੇ।
ਰੇਹ ਪਾਣੀ ਤੇ ਜਵੀ ਮੈਂ ਵੀ ਗਿਰਨਾ ਹੈ।
ਇੰਨਾ ਨਹੀਂ ਕਹਿਣਾ, ਮੱਕੀ ਜ਼ਿਆਦਾ ਮੰਗਦੀ ਹੈ।
ਜਵੀ ਮੈਂ ਹੁਣ ਪਰਸੋਂ ਨੂੰ ਸਿੱਟ ਕੇ ਆਉਣੇ ਛੇ ਸੱਤ ਟੋਟੇ ਇਕੱਠੇ ਹੀ। ਨੇਰੀ ਲਿਆ ਦੂੰਗਾ ਹਲੀ।
ਮੱਕੀ ਫਿਰ ਲਿਆ, ਮੱਕੀ ਬੀਜ ਲਾ, ਕਿੱਥੇ ਚੱਕਰ।
ਮੱਕੀ ਬੀਜ ਕੇ ਮੱਕੀ ਦਾ ਵੀ ਦੇਖੀਏ ਕੰਮ ਕਰਕੇ। ਆਪਣੇ ਕਿਹੜਾ ਪਕਾਊਗਾ ਨਹੀਂ, ਚਾਰੇ ਵਾਲੀ ਕਰਨੀ ਜਿਹੜੀ ਹੋਊਗੀ ਸਿੱਟ ਦੇਣੀ। ਠੀਕ ਨਹੀਂ? ਹੁਣ ਗੰਨੇ ਨਹੀਂ ਵਿਹਲੇ ਹੀ ਰਹਿਣਾ ਨਹੀਂ। ਮੱਕੀ ਦਾ ਰੇਟ ਆਪਣੀ ਜਗ੍ਹਾ, ਜਵੀ ਦਾ ਰੇਟ ਆਪਣੀ ਜਗ੍ਹਾ।
ਮੱਕੀ ਹੋ ਜੂਗੀ ਹੁਣ?
ਹਾਂ, ਸਿਆਲੂ ਮੱਕੀ ਹੋ ਜਾਣੀ।
ਸਿੱਟ ਲਾ ਪਈ।
ਠੀਕ ਨਹੀਂ? ਖਾਲੀ ਕਾਹਨੂੰ ਰੱਖਣਾ?
ਉਰੇ ਬੀਜ ਦਾ ਆਪਣਾ ਕਣਕ ਉਰੇ ਬੀਜ।
ਕਣਕ ਦਾ ਬੀਜ ਦੇਣੀ ਹੁਣ, ਕੱਲ ਨੂੰ ਬੀਜੂਗੇ ਹੁਣ। ਕੱਲ ਨੂੰ ਬੀਜ ਦਿੰਦੇ ਸਾਰੇ, ਉਹ ਬੀਜਣੀ, ਫੂਲ ਰਾਮੇ ਬੀਜਣੀ ਆ ਉੱਥੇ। ਜਿਹੜਾ ਉਹ ਰੌਣੀ ਆ ਵੱਤ ਆ ਗਈ ਹੁਣ, ਉਹ ਵੀ ਬੀਜ ਦੇਣੀ। ਕੱਲ ਨੂੰ ਬੀਜਦੇ ਹੁਣ, ਕੱਲ ਨੂੰ ਇਹੀ ਕੰਮ ਹੈ। ਠੀਕ ਨਹੀਂ? ਹੋਰ ਕਿਆ।